ਮੈਂ ਜਾਗੋ ਕਢਾਉਣ ਗਿਆ ਹੋਇਆ ਸੀ, ਜਦੋਂ ਮੈਂ ਦੇਖਿਆ ਵੀ ਯਾਰ ਮੇਰਾ ਹੱਕ ਬਣਦਾ, ਜਦੋਂ ਅਸੀਂ ਇਹਨਾਂ ਦੇ ਘਰੇ ਜਾ ਕੇ ਭਾਵੇਂ ਸਾਨੂੰ ਇਹ ਬੁੱਕ ਕਰਦੇ ਨੇ, ਅਸੀਂ ਇਹਨਾਂ ਦੇ ਪ੍ਰੋਗਰਾਮ ਲਾਉਂਦੇ ਆ ਤਾਂ ਸਾਡਾ ਨਾਲ ਖੜਨ ਦਾ ਵੀ ਅੱਜ ਫਰਜ਼। ਕਹਿੰਦੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ, ਕਿਉਂ ਸਾਨੂੰ ਵੰਡਦੇ ਹੋ? ਅਸੀਂ ਆਪਣੀ ਇਨਸਾਨੀਅਤ ਦਿਖਾਈਏ। ਜਿਵੇਂ ਉਰੇ ਮੈਂ ਪਹਿਲਾਂ ਵੀ ਕਿਹਾ ਵੀ ਉਰੇ ਕੋਈ ਵੀ ਇੱਕ ਜਾਤ ਪਾਤ ਕਰਕੇ ਨਹੀਂ ਆਇਆ ਕੋਈ, ਉਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਬਣ ਕੇ ਆਏ ਹੋਏ ਨੇ। ਉਹ ਤੇਰੇ ਪਾਦਾ ਗਿਆ ਅਸੀਂ ਥੱਕ ਦਿੱਲੀ ਇਹ ਨਹੀਂ ਅਸੀਂ ਜਾਵਾਂਗੇ, ਉਹ ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀ ਇਹ ਨਹੀਂ ਅਸੀਂ ਜਾਵਾਂਗੇ। ਸਾਡੇ singer ਭਰਾ ਨੇ, ਨਾਮੀ ਨੇ, ਨਾਮੀ ਤੁਹਾਨੂੰ ਇਹਨਾਂ ਲੋਕਾਂ ਨੇ ਬਣਾਇਆ ਵੀਰ, ਉਹ ਭਰਾਵੋ ਇਹੀ ਦਿੰਦੇ ਨੇ। ਅੱਜ ਆ ਕੇ ਉਰੇ ਡਟੋ, ਬੈਠੋ, ਜਿਨ੍ਹਾਂ ਨੇ ਤੁਹਾਨੂੰ ਰੋਜੀ ਰੋਟੀ ਦਿੱਤੀ ਹੈ। ਮੈਂ ਤਾਂ ਇਹੀ ਕਹੂੰਗਾ, ਕਿਸਾਨ ਅੰਨਦਾਤਾ ਜਿਹੜਾ ਆਪਣੇ ਮੂੰਹ 'ਚ ਕੋਈ ਚੀਜ਼ ਪਹੁੰਚਾਉਂਦਾ, ਉਹ ਆਪਣਾ ਰੱਬ ਲਈ ਭੇਜਿਆ ਹੋਇਆ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਲਾਲ ਕਮਲ। ਕਿਸਾਨੀ ਅੰਦੋਲਨ ਤੇਰਾਂ ਤਰੀਕ ਤੋਂ ਸ਼ੁਰੂ ਹੋ ਗਿਆ ਦਿੱਲੀ ਵੱਲ ਕੂਚ ਕਰਨਾ, ਤੇ ਇਸ ਅੰਦੋਲਨ ਨੂੰ ਜੇਕਰ ਕੱਲਾ ਇਹ ਦੇਖੀਏ ਕਿ ਕਿਸਾਨਾਂ ਦਾ ਅੰਦੋਲਨ ਆ ਤਾਂ ਇਹ ਨਹੀਂ, ਇਹਦੇ ਵਿੱਚ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਜਿਹੜੇ ਲੋਕ ਜਿਹੜੇ ਆ ਉਹ ਸ਼ਾਮਲ ਨੇ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ, ਇੰਡੀਆ ਦੇ, ਵਰਲਡ ਦੇ world famous singer Shah Nawaz Khan Jarag, ਜਿਹੜੇ ਕਿ ਕਿਸਾਨੀ ਅੰਦੋਲਨ ਦਾ ਹਿੱਸਾ ਬਣੇ ਨੇ। ਆਪਾਂ ਵੀਰ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਉਹਨਾਂ ਦਾ ਕੀ ਵਿਚਾਰ ਆ, ਕੀ ਕਹਿਣਾ ਹੈ ਇਸ ਸਾਰੇ ਕਿਸਾਨੀ ਅੰਦੋਲਨ ਬਾਰੇ। ਗੱਲਬਾਤ ਕਰਦੇ ਹਾਂ shah ਨਿਵਾਜ਼ ਖਾਨ ਦੇ ਨਾਲ। ਬਾਈ, ਕੀ ਕਹਿਣਾ ਤੁਹਾਡਾ, ਕਦੋਂ ਆਏ ਹੋ ਤੇ ਕਦੋਂ ਘਰੋਂ ਚੱਲੇ ਸੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਮੂਹ ਪੰਜਾਬੀਆਂ ਨੂੰ ਅਤੇ ਐਨ ਆਰ ਆਈ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ। ਅੱਲਾਹ ਤਾਲਾ ਪਰਮਾਤਮਾ ਇਹ ਜਿਹੜੇ ਸਾਡੇ ਕਿਸਾਨ ਭਾਈ ਨੇ ਜਾਂ ਮਜ਼ਦੂਰ ਭਰਾ ਉਰੇ ਪਹੁੰਚੇ ਹੋਏ ਨੇ, ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਜੀ। ਅਤੇ ਮੈਂ ਕੱਲ ਜੀ ਮੇਰਾ ਪ੍ਰੋਗਰਾਮ ਸੀਗਾ ਜੀ ਮਲਵਈ ਗਿੱਧੇ ਦਾ ਕੱਦੋਂ ਪਿੰਡ ਵਿੱਚ, ਮੈਂ ਜਾਗੋ ਕਢਾਉਣ ਗਿਆ ਹੋਇਆ ਸੀ। ਜਦੋਂ ਮੈਂ ਦੇਖਿਆ ਵੀ ਯਾਰ ਮੇਰਾ ਹੱਕ ਬਣਦਾ, ਜਦੋਂ ਅਸੀਂ ਇਹਨਾਂ ਦੇ ਘਰੇ ਜਾ ਕੇ ਭਾਵੇਂ ਸਾਨੂੰ ਇਹ ਬੁੱਕ ਕਰਦੇ ਨੇ, ਅਸੀਂ ਇਹਨਾਂ ਦੇ ਪ੍ਰੋਗਰਾਮ ਲਾਉਂਦੇ ਆ ਤਾਂ ਸਾਡਾ ਨਾਲ ਖੜਨ ਦਾ ਵੀ ਅੱਜ ਫਰਜ਼ ਆ। ਕਿਤੇ ਨਾ ਕਿਤੇ ਇਹਨਾਂ ਨਾਲ ਹਾਂ ਦਾ ਨਾਰਾ ਮਾਰਨ ਦਾ ਸਾਡਾ ਹੱਕ ਆ ਜੀ, ਅਸੀਂ ਨਾਲ ਖੜੇ ਆ ਇਹਨਾਂ ਦੇ। ਮੈਂ ਜਾਗੋ ਤੇ ਆਪਣੇ ਭਰਾਵਾਂ ਨੂੰ ਲਾ ਕੇ ਮੈਂ ਉਰੇ ਪਹੁੰਚਿਆ ਜੀ ਵੀ ਮੈਂ ਹਾਜ਼ਰੀ ਲਵਾ ਕੇ ਆਵਾਂ ਅਤੇ ਜਿਹੜੇ ਵੱਡੇ singer ਨੇ, ਭਰਾ ਨੇ ਸਾਡੇ, ਉਹਨਾਂ ਨੂੰ ਬੇਨਤੀ ਕਰਕੇ ਆਵਾਂ ਵੀ ਤੁਸੀਂ ਵੀ ਜ਼ਰੂਰ ਵੱਧ ਚੜ ਕੇ ਉਰੇ ਪਹੁੰਚੋ, ਕਿਉਂਕਿ ਤੁਹਾਡੇ ਨਾਲ ਵੀ ਬਹੁਤ ਯੂਥ ਜੁੜਿਆ ਹੋਇਆ, ਪੰਜਾਬੀ ਜੁੜੇ ਹੋਏ ਨੇ। ਜਿੱਥੋਂ ਆਪਾਂ ਨੂੰ ਰੋਟੀ ਮਿਲਦੀ ਹੋਵੇ, ਗੱਲ ਤਾਂ ਰੋਟੀ ਦੀ ਆ ਜੀ, ਜਿੱਥੋਂ ਆਪਾਂ ਨੂੰ ਰੋਟੀ ਮਿਲਦੀ ਹੋਵੇ ਉੱਥੇ ਆਪਣਾ ਖੜਨ ਦਾ ਹੱਕ ਆ ਜੀ।
ਖੜਨ ਦਾ ਹੱਕ।
ਹਾਂਜੀ, ਮੈਂ
ਤੇ ਕੀ ਕੀ ਲੱਗਦਾ ਕਿ ਕਿਸਾਨ ਵੀਰ ਜਿਹੜੇ ਆ, ਜਦੋਂ ਜਦੋਂ ਇਹਨਾਂ ਦੇ ਘਰ ਆਪਾਂ ਪ੍ਰੋਗਰਾਮ ਲਾਉਨੇ ਆ ਤੇ ਜੇਕਰ ਇਹਨਾਂ ਤੇ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਫੇਰ ਵੀ ਆਪਾਂ ਨੂੰ ਖੜਨਾ ਚਾਹੀਦਾ, ਇਹੀ ਗੱਲ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਕਹਿੰਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਪਿਲਾਉਂਦੀ ਹੈਗੀ। ਇਹ ਜੇ ਰੋ ਰਹੇ ਨੇ ਕੋਈ ਨਾ ਕੋਈ ਤਾਂ ਪ੍ਰੋਬਲਮ ਹੋਣੀ ਆ। ਇੱਥੋਂ ਮੈਂ ਪਹਿਲਾਂ ਹੀ ਬੇਨਤੀ ਕਰਦਾ, ਦੇਖੋ ਜਿਹੜਾ ਸਾਡਾ ਪਰਿਵਾਰ ਆ ਜੀ, ਮੀਰ ਆਲਮਾਂ ਦਾ ਪਰਿਵਾਰ ਆ, ਬਾਬੇ ਮਰਦਾਨੇ ਕਾ। ਅਸੀਂ ਪਹਿਲੇ ਹੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਇਹਨਾਂ ਦੇ ਨਾਲ ਰਹੇ ਹਾਂ ਅਤੇ ਸਾਡੇ ਬਜ਼ੁਰਗਾਂ ਨੇ ਇਹਨਾਂ ਨੂੰ ਦੁਆਵਾਂ ਦਿੱਤੀਆਂ ਨੇ, ਅਸੀਸਾਂ ਦਿੱਤੀਆਂ ਨੇ ਵੀ ਤੁਹਾਡੀ ਚੜ੍ਹਦੀ ਕਲਾ ਰਹੇ। ਅਸੀਂ ਆਪਣੇ ਆਪਣਿਆਂ ਨੂੰ ਕਿਉਂ ਮਾਰਨ ਲੱਗੇ? ਮੈਂ ਤਾਂ ਇਹ ਬੇਨਤੀ ਕਰਦਾ ਵੀ ਆਪਣੇ ਆਪਣਿਆਂ ਦਾ ਪਿਆਰ ਵੰਡੋ, ਜੋ ਆਪਾਂ ਨੂੰ ਸਿਖਾ ਕੇ ਗਏ ਨੇ ਧੰਨ ਗੁਰੂ ਨਾਨਕ ਦੇਵ ਜੀ।
ਠੀਕ ਆ ਜੀ। ਕਹਿੰਦੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ, ਕਿਉਂ ਸਾਨੂੰ ਵੰਡਦੇ ਹੋ?
ਹੂੰ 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 ਤੇ ਤੁਸੀਂ ਉਹ ਗਾਉਂਦੇ ਵੀ ਹੁੰਨੇ ਹੋ, ਤੁਸੀਂ ਤੁਸੀਂ ਬੜਾ ਸੋਹਣਾ ਗਾਉਂਦੇ ਹੁੰਦੇ ਕਿਸਾਨੀ ਅੰਦੋਲਨ ਤੇ।
ਹਾਂਜੀ ਹਾਂਜੀ,
ਤੁਹਾਨੂੰ ਦਿੱਲੀ ਵੀ ਅਸੀਂ ਮਿਲੇ ਸੀ ਤੇ ਤੁਸੀਂ ਵਧੀਆ ਗਾਉਂਦੇ ਸੀ, ਤੇ ਉਹ ਦੋ ਲਾਈਨਾਂ ਆਪਾਂ ਸ਼ੇਅਰ ਕਰ ਲਈਏ।
ਬਿਲਕੁਲ, ਜ਼ਰੂਰ ਜੀ ਜ਼ਰੂਰ। ਪਹਿਲਾਂ ਤਾਂ ਦੇਖੋ ਜੀ, ਧੰਨ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਾਂਗੇ, ਪਹਿਲੀ ਪਾਤਸ਼ਾਹੀ ਅਤੇ ਪਹਿਲੇ ਭਾਈ ਮਰਦਾਨਾ ਜੀ, ਉਹਨਾਂ ਨੂੰ ਯਾਦ ਕਰਾਂਗੇ। ਆ ਜਾ ਮਰਦਾਨਿਆ, ਆ ਜਾ, ਆ ਜਾ, ਆ ਜਾ, ਆ ਜਾ,
ਵਾਹ ਜੀ ਵਾਹ, ਵਾਹ।
ਆ ਜਾ ਮਰਦਾਨਿਆ, ਰਬਾਬ ਪਈ ਛੇੜ ਦੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ, ਕਰ ਕਰ ਕਹਾਣੀ ਬਾਬੇ ਨਾਨਕ ਦੀ ਫੇਰ ਦੇ। ਆ ਜਾ, ਆ ਜਾ, ਆ ਜਾ, ਆ ਜਾ, ਬਣ ਕੇ ਰਹਿਬਰ ਤੁਸੀਂ ਆ ਜੱਗ ਲਈ ਆਇਓ ਜੀ, ਸੰਗੀਤ ਤੇ ਬਾਣੀ ਦਾ ਮੇਲ ਕਰਾਇਓ ਜੀ, ਸੰਗੀਤ ਤੇ ਬਾਣੀ ਦਾ ਮੇਲ ਕਰਾਇਓ ਜੀ। ਕਰੀਆਂ ਇਬਾਦਤਾਂ ਲੜ ਗੁਰੂਆਂ ਦੇ ਜੋੜ ਤੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ। ਆ ਜਾ ਮਰਦਾਨਿਆ, ਰਬਾਬ ਪਈ ਛੇੜ ਦੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ, ਕਰ ਕਰ ਕਹਾਣੀ ਬਾਬੇ ਨਾਨਕ ਦੀ ਫੇਰ ਦੇ।
shahmiwaz ਉਹੀ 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 ਗੱਲ ਕਰ ਰਿਹਾ ਜਿਹੜੀ ਗੱਲ ਬਾਬੇ ਨਾਨਕ ਦੇ ਨਾਲ ਭਾਈ ਮਰਦਾਨਾ ਜੀ ਨੇ ਕੀਤੀ ਸੀ, ਤੇ ਉਹੀ ਜਿਹੜਾ ਹੈ ਉਹ ਹਾਅ ਦਾ ਨਾਰਾ ਮਾਰਨ ਲਈ ਕਿਸਾਨਾਂ ਦੇ ਹੱਕ ਵਿੱਚ ਆ ਗਿਆ। ਤਿੰਨ ਮੀਟਿੰਗਾਂ shahmiwaz ਜੀ ਹੋ ਚੁੱਕੀਆਂ, ਸੈਂਟਰ ਸਰਕਾਰ ਵੀ ਗੰਭੀਰ ਲੱਗਦੀ ਆ, ਉਹ ਵੀ ਇਸ ਮਸਲੇ ਦਾ ਹੱਲ ਚਾਹੁੰਦੀ ਆ। ਕੀ ਲੱਗਦਾ ਕਿ ਕਦੋਂ ਤੱਕ ਇਹ ਨਿਕਲ ਸਕਦਾ ਹੱਲ ਤੁਹਾਡੇ ਹਿਸਾਬ ਦੇ ਨਾਲ?
ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਕਿਹਾ ਵੀ ਬੇਨਤੀ ਕਰ ਸਕਦੇ ਹਾਂ ਅਸੀਂ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਅਣਖ ਦੇ ਨਾਲ ਅਣਖ, ਬੇਨਤੀ ਦੇ ਨਾਲ ਬੇਨਤੀ, ਕਿਉਂਕਿ ਅਰਦਾਸ ਬੇਨਤੀ 'ਚ ਤਾਕਤ ਹੁੰਦੀ ਹੈ ਜੀ। ਕਿਉਂਕਿ ਇਹ ਨਹੀਂ ਪਤਾ ਉਰੇ ਕਿੰਨੇ ਬਜ਼ੁਰਗ ਆਏ ਹੋਏ ਨੇ, ਕਿੰਨੀਆਂ ਸਾਡੀਆਂ ਮਾਵਾਂ, ਭੈਣਾਂ, ਵੀਰ, ਬੱਚੇ ਆਏ ਹੋਏ ਨੇ, ਕਿਹਦੀ ਜ਼ਬਾਨ ਤੇ ਅਰਦਾਸ ਪਈ ਆ ਅਤੇ ਕਿਹਦੀ ਜ਼ਬਾਨ 'ਚ ਉਹ ਅੱਲਾਹ ਤਾਲਾ ਵਾਹਿਗੁਰੂ ਨੇ ਕਬੂਲ ਕਰ ਲੈਣੀ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਵੀ ਅੱਜ ਤੀਜੀ ਚੌਥੀ ਮੀਟਿੰਗ ਆ ਸਰਕਾਰ ਨਾਲ, ਵੀ ਇਹ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇਹ ਕਿਸਾਨ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਜੀ, ਮਾਂ ਵੀ ਰੋਏ ਬਿਨਾਂ ਦੁੱਧ ਨਹੀਂ ਪਿਲਾਉਂਦੀ, ਅੱਜ ਰੋ ਰਹੀ ਆ। ਇਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਆ, ਸੱਚੀ ਲੋੜ ਆ, ਅਤੇ ਸੁਣਨੀ ਚਾਹੀਦੀ ਆ ਫਿਰ ਸਰਕਾਰ ਨੂੰ ਕਿਤੇ ਨਾ ਕਿਤੇ।
ਨਹੀਂ ਚਾਹੀਦੀ ਕਿਤੇ ਨਾ ਕਿਤੇ। shahmiwaz ਜੀ, ਲੱਗਦਾ ਨਹੀਂ ਕਿ ਜ਼ਮੀਨ ਦਾ ਤਾਂ ਕੋਈ, ਜ਼ਮੀਨ ਤਾਂ ਇੱਕ ਘਰ ਦੇ ਵਿੱਚ ਕੋਈ ਵੀ ਨਹੀਂ ਹੈਗੀ, ਜ਼ਮੀਨ ਤਾਂ ਮਰਲਾ ਵੀ ਨਹੀਂ ਹੈਗਾ ਤੁਹਾਡਾ, ਤੇ ਫਿਰ ਵੀ ਆਏ ਹੋ।
ਦੇਖੋ ਜੀ, ਜ਼ਮੀਨ ਸਾਡੇ ਕੋਲ ਨਹੀਂ ਹੈਗੀ, ਜ਼ਮੀਰ ਤਾਂ ਹੈਗਾ ਕਿ ਨਾ, ਇਨਸਾਨੀਅਤ ਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀ ਬਣਾਇਆ ਸੀ, ਪਰ ਅਸੀਂ ਫੇਰ ਉੱਥੇ ਹੀ ਘੰਡ 'ਚ ਕਿਤੇ ਨਾ ਕਿਤੇ ਸਾਡੇ ਅੜਿਆ ਹੋਇਆ ਸਰੀਆ। ਉਹਨਾਂ ਨੇ ਬੰਦਾ ਸਾਜਿਆ ਸੀ ਵੀ ਬੰਦਾ ਬਣ ਕੇ ਰਹੋ ਬੰਦੇ, ਪਰ ਕਿਤੇ ਨਾ ਕਿਤੇ ਫੇਰ ਸ਼ੈਤਾਨ ਦਾ ਰੂਪ ਕੋਈ ਨਾ ਕੋਈ ਲੈ ਲੈਂਦਾ। ਪਰ ਸ਼ੈਤਾਨ ਨੂੰ ਸ਼ੈਤਾਨ ਵਾਲੇ ਪਾਸੇ ਰਹਿਣ ਦਿਓ, ਅਸੀਂ ਆਪਣੀ ਇਨਸਾਨੀਅਤ ਦਿਖਾਈਏ। ਜਿਵੇਂ ਉਰੇ ਮੈਂ ਪਹਿਲਾਂ ਵੀ ਕਿਹਾ ਵੀ ਉਰੇ ਕੋਈ ਵੀ ਇੱਕ ਜਾਤ ਪਾਤ ਕਰਕੇ ਨਹੀਂ ਆਇਆ ਕੋਈ, ਉਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਬਣ ਕੇ ਆਏ ਹੋਏ ਨੇ। ਉਰੇ ਬਾਬੇ ਨਾਨਕ ਦਾ ਲਾਇਆ ਹੋਇਆ ਲੰਗਰ ਆ ਜਿਹੜਾ ਵੀਹਾਂ ਰੁਪਈਆਂ ਦਾ, ਦੇਖੋ ਕਿਵੇਂ ਲੱਗਿਆ ਹੋਇਆ, ਉਹ ਮੁੱਕਣਾ ਨਹੀਂ ਹੈਗਾ। ਅਸੀਂ ਤਾਂ ਉਹਦਾ ਵਿਆਜ ਹੀ ਖਾਈ ਜਾਂਦੇ ਆ।
ਬਿਲਕੁਲ।
ਹਾਂਜੀ, ਆਹ ਗੱਲ ਆ।
ਭਾਈ ਮਰਦਾਨਾ ਰਬਾਬ ਛੇੜਦਾ ਹੁੰਦਾ ਸੀ, ਤੇ ਕਿਉਂ ਨਾ ਫਿਰ ਰਾਗ ਛੇੜੀਏ ਕੋਈ?
ਬਿਲਕੁਲ ਬਿਲਕੁਲ ਜੀ। ਇੱਕ ਕਿਸਾਨ ਭਾਈਆਂ ਦੇ ਲਈ ਪਿਛਲੇ ਸਾਲ ਬੜੀ ਅੱਛੀ ਕਲਮ ਲਿਖਦੇ ਨੇ ਸਾਡੇ ਸਤਿਕਾਰਯੋਗ ਵੀਰ ਜੀ ਬਿੱਲਾ ਰਸੋਈ ਜੀ, ਉਹਨਾਂ ਦਾ ਲਿਖਿਆ ਹੋਇਆ ਮੈਂ ਗਾਣਾ ਗਾਇਆ ਸੀਗਾ ਜੀ, ਹੁਣ ਵੀ ਜ਼ਰੂਰ ਸੁਣਾਉਂਦੇ ਆ। ਉਹ ਵੱਡੇ ਵੱਡੇ ਬੈਰੀਕੇਡ ਰੱਖ ਦਿੱਤੇ ਤੋੜ ਕੇ, ਆਏ ਚੁੱਲ੍ਹਿਆਂ ਦੇ ਕੰਮ ਲੈ ਕੇ ਪੱਥਰਾਂ ਨੂੰ ਰੋੜ ਕੇ। ਉਹ ਤੇਰੇ ਪਾਦਾ ਗਿਆ ਸੀ ਥੱਕ ਦਿੱਲੀਏ, ਉਹ ਤੇਰੇ ਪਾਦਾ ਗਿਆ ਸੀ ਥੱਕ ਦਿੱਲੀਏ, ਨੀ ਅਸੀਂ ਜਾਵਾਂਗੇ, ਉਹ ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀਏ, ਨੀ ਅਸੀਂ ਜਾਵਾਂਗੇ, ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀਏ, ਨੀ ਅਸੀਂ ਜਾਵਾਂਗੇ। ਉਹ ਗੋਲੇ ਪਾਣੀ ਸਾਡੇ ਤੇ ਚਲਾਈ ਸੀ ਤੂੰ ਦਿੱਲੀਏ, ਨੀ ਕਰਤੀ ਲਗਾਮ ਤੇਰੀ ਦਿਨਾਂ ਵਿੱਚ ਢਿੱਲੀਏ, ਰੱਖਤੀ ਕਰਾ ਕੇ ਤੇਰੀ ਬਸ ਦਿੱਲੀਏ, ਨੀ ਅਸੀਂ ਜਾਵਾਂਗੇ, ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀਏ, ਨੀ ਅਸੀਂ ਜਾਵਾਂਗੇ, ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀਏ, ਨੀ ਅਸੀਂ ਜਾਵਾਂਗੇ। ਬਣੇ ਜਿਹੜੇ ਤੇਰੇ ਆ ਗੁਲਾਮਾਂ ਤੇ ਨੀ ਥੁੱਕਦਾ, ਲਸੋਈ ਵਾਲਾ ਬਿੱਲਾ ਕੱਲੇ ਰੱਬ ਅੱਗੇ ਝੁਕਦਾ। ਸਾਡੀ ਰੱਬ ਹੀ ਰੱਖੂਗਾ ਸਦਾ ਪੱਤ ਦਿੱਲੀਏ, ਨੀ ਅਸੀਂ ਜਾਵਾਂਗੇ, ਜਾਵਾਂਗੇ ਘਰਾਂ ਨੂੰ ਲੈ ਕੇ ਹੱਕ ਦਿੱਲੀਏ, ਨੀ ਅਸੀਂ ਜਾਵਾਂਗੇ।
ਤੇ ਬਹੁਤ ਬੜਾ ਬੜਾ ਵਧੀਆ ਤੁਸੀਂ ਮਾਹੌਲ, ਜਦੋਂ ਤੁਸੀਂ shahmiwaz ਜੀ ਆਉਂਦੇ ਹੋ ਕਿਸਾਨ ਅੰਦੋਲਨ ਦੇ ਵਿੱਚ, ਤੁਸੀਂ ਇੱਕ ਨਾ ਮਾਹੌਲ ਜਿਹੜਾ ਤੁਸੀਂ ਸਿਰਜ ਦਿੰਦੇ ਹੋ, ਤੇ ਇਹ ਜਿਹੜੀ ਜਿਹੜੀ ਇਸ ਤਰ੍ਹਾਂ ਹੀ ਜਿਹੜੀ ਸਾਰੇ ਤੁਹਾਡੇ ਜਿਹੜੇ ਲੋਕ ਤੁਹਾਨੂੰ ਪਿਆਰ ਕਰਨ ਵਾਲੇ ਆਉਂਦੇ ਆ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਜਾਂਦੇ ਜਾਂਦੇ ਮੈਂ ਪਹਿਲਾਂ ਬੇਨਤੀ ਸਰਕਾਰ ਨੂੰ ਕੀਤੀ ਹੈ, ਦੂਜੀ ਮੇਰੀ ਬੇਨਤੀ ਇਹ ਆ, ਦੇਖੋ ਜਿਹੜੇ ਸਾਡੇ singer ਭਰਾ ਨੇ, ਨਾਮੀ ਨੇ, ਨਾਮੀ ਤੁਹਾਨੂੰ ਇਹਨਾਂ ਲੋਕਾਂ ਨੇ ਬਣਾਇਆ ਵੀਰ। ਮੈਂ ਅਕਸਰ ਮੇਰਾ ਮਲਵਈ ਗਿੱਧੇ ਦਾ ਕੰਮ ਵਧੀਆ ਫੰਕਸ਼ਨ ਲਾਈਦੇ ਨੇ ਜੀ, ਰੱਬ ਦੀ ਸ਼ੁਕਰ ਆ ਰੱਬ ਦਾ, ਰੋਟੀ ਵਧੀਆ ਖਾਂਦੇ ਆ। ਅਤੇ singer ਕਿਤੇ ਨਾ ਕਿਤੇ ਕੋਈ ਦਸ ਲੱਖ ਰੁਪਈਆ ਲੈਂਦਾ, ਕੋਈ ਗਿਆਰਾਂ ਲੱਖ ਲੈਂਦਾ, ਕੋਈ ਪੰਜ ਲੱਖ ਰੁਪਈਆ ਲੈਂਦਾ, ਉਹ ਭਰਾਵੋ ਇਹੀ ਦਿੰਦੇ ਨੇ। ਅੱਜ ਆ ਕੇ ਉਰੇ ਡਟੋ, ਬੈਠੋ, ਜਿਨ੍ਹਾਂ ਨੇ ਤੁਹਾਨੂੰ ਰੋਜੀ ਰੋਟੀ ਦਿੱਤੀ ਹੈ। ਮੈਂ ਤਾਂ ਇਹੀ ਕਹੂੰਗਾ, ਕਿਸਾਨ ਅੰਨਦਾਤਾ ਜਿਹੜਾ ਆਪਣੇ ਮੂੰਹ 'ਚ ਕੋਈ ਚੀਜ਼ ਪਹੁੰਚਾਉਂਦਾ, ਉਹ ਆਪਣਾ ਰੱਬ ਲਈ ਭੇਜਿਆ ਹੋਇਆ। ਕਹਿੰਦਾ ਰੱਬ ਬੰਦੇ ਦੀ ਜਾਤ ਹੈ ਇੱਕੋ, ਜਿਵੇਂ ਕੱਪੜੇ ਦੀ ਜਾਤ ਹੈ ਰੂੰ, ਬੰਦੇ ਦੇ ਵਿੱਚ ਤੂੰ ਹੈ ਲੁਕਿਆ, ਕੱਪੜੇ ਦੇ ਵਿੱਚ ਰੂੰ।
ਰੱਬ ਹਰ ਇੱਕ ਬੰਦੇ ਦੇ ਵਿੱਚ, ਹਰ ਇੱਕ ਇਨਸਾਨ 'ਚ ਆ। ਇਹੀ ਬੇਨਤੀ ਆ ਕਲਾਕਾਰ ਵੀਰੋ, ਹਾਂ ਦਾ ਨਾਰਾ ਮਾਰੋ, ਗਾਣੇ ਛੱਡੋ ਮਾੜੇ ਮੋਟੇ, ਸਟੇਜ ਫੇਰ ਲੱਗ ਜਾਣੀ ਆ, ਕੋਈ ਗੱਲ ਨਹੀਂ।
ਹਾਂ, ਤੇ ਨਾਲ ਤੁਸੀਂ ਇਹ ਵੀ ਕਿਹਾ ਨਾ ਕਿ ਜ਼ਮੀਨ ਨਹੀਂ ਹੈਗੀ, ਜ਼ਮੀਰ ਤਾਂ ਹੈਗੀ ਆ ਨਾ।
ਹਾਂ, ਬਿਲਕੁਲ ਹੈਗੀ ਆ ਜੀ, ਨਾਲ ਆ ਜੀ ਇਹਨਾਂ ਦੇ। ਹੁਣ ਦੇਖੋ ਜੀ, ਕਈ ਮੇਰੇ ਭਰਾ ਕਹਿੰਦੇ ਨੇ ਯਾਰ ਇਹ ਤਾਂ ਆਉਂਦੇ ਨੇ ਇੱਥੇ ਆਪਣੀ ਪਬਲਿਸਿਟੀ ਲੈਣ, ਗਾਉਣ ਆਉਂਦੇ ਨੇ। ਹੁਣ ਰੱਬ ਐਸਾ ਬੋਲ ਮੇਰੇ ਤੋਂ ਨਾ ਹੀ ਕਢਾਵੇ, ਉਰੇ ਖੜੇ ਆ ਯਾਰ, ਅਸੀਂ ਬਚਾਂਗੇ ਜੇ ਕੋਈ ਗੱਲ ਹੋ ਜੂ ਹੈ ਜੀ, ਪਰ ਨਾ ਹੋਵੇ ਵੀਰ, ਇਹੋ ਜਿਹੀ ਸੋਚ ਨਾ ਬਣਾਇਆ ਕਰੋ ਜਿਹੜੇ ਗਲਤ ਬਲਤ ਜਿਹਾ ਕਰਦੇ ਨੇ। ਵੀਰ ਬਣ ਕੇ ਜੇ ਤੁਸੀਂ ਨਹੀਂ ਆ ਸਕਦੇ, ਉਰੇ ਨਹੀਂ ਆਉਂਦੇ, ਘਰੇ ਬੈਠ ਕੇ ਅਰਦਾਸ ਕਰੋ, ਪਰ ਗਲਤ ਕਮੈਂਟ ਨਾ ਕਰਿਆ ਕਰੋ, ਨਾ ਬੋਲਿਆ ਕਰੋ।
shahmiwaz ਬਾਈ ਸਾਡੇ ਨਾਲ ਸੀ, shahmiwaz ਖਾਨ ਜਿਹਨਾਂ ਨੂੰ ਆਪਾਂ ਕਹਿੰਦੇ shahmiwaz ਖਾਨ, ਉਹ ਤਾਰ ਛੇੜੀ ਜਿਹੜੀ ਬਾਬੇ ਨਾਨਕ ਦੇ ਨਾਲ ਭਾਈ ਮਰਦਾਨੇ ਨੇ ਛੇੜੀ ਸੀ ਤੇ ਉਹ ਅੱਜ ਵੀ ਨਿਰੰਤਰ ਜਾਰੀ ਹੈ। ਤੇ ਜਦ ਤੱਕ ਦੁਨੀਆ ਹੈ ਉਦ ਤੱਕ ਬਾਬੇ ਨਾਨਕ ਦੇ ਨਾਲ ਛੇੜੀ ਉਹ ਭਾਈ ਮਰਦਾਨੇ ਦੀ ਰਵਾਬ ਸਦਾ ਹੀ ਜਿਹੜੀ ਆ ਉਹ ਜਾਰੀ ਰਹੇਗੀ, ਜਿਹਦਾ ਕਿ ਅੱਜ shahmiwaz ਖਾਨ ਜਿਹੜਾ ਪ੍ਰਤੱਖ ਰੂਪ ਦੇ ਵਿੱਚ ਜਿਹੜਾ ਸਾਡੇ ਸਾਹਮਣੇ ਜਿਹੜਾ ਉਹ ਖੜਾ ਆ। ਡੇਲੀ ਪੋਸਟ ਪੰਜਾਬੀ ਨਾਲ ਜੁੜੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਲਾਲ ਕਮਲ, ਡੇਲੀ ਪੋਸਟ ਪੰਜਾਬੀ ਲਈ।